ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ ਕਿ ਤੁਸੀਂ ਸਾਡੇ ਸੱਦੇ ਤੇ ਹਮੇਸ਼ਾ ਬੜੇ ਕਹਿ ਸਕਦੇ ਕਿ ਹਿੰਮਤ ਨਾਲ ਪਹੁੰਚਦੇ ਹੋ। ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ, ਕੱਲ ਸਾਡੀ ਮੌਜੂਦਾ ਐਮਐਲਏ ਸਾਹਿਬ ਵੱਲੋਂ, ਜਿਹੜੇ ਬੀਬਾ ਨਰਿੰਦਰ ਕੌਰ ਭਰਾਜ ਵੱਲੋਂ ਰਾਤ ਜੋ ਇੱਕ ਡਰਾਮਾ ਕੀਤਾ ਗਿਆ, ਉਸ ਡਰਾਮੇ ਦੀ ਸਕ੍ਰਿਪਟ ਤੇ ਉਸ ਡਰਾਮੇ ਦੇ ਨਤੀਜਿਆਂ ਦੀ ਆਪਾਂ ਗੱਲ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਕਿ ਪਿਛਲੇ 2 ਦਿਨ ਦੇ ਵਿੱਚ ਜੋ ਘਟਨਾਕ੍ਰਮ ਜਿਹੜਾ ਅੱਜ ਸੰਗਰੂਰ ਹਲਕੇ ਦੇ ਵਿੱਚ ਚੱਲ ਰਿਹਾ ਹੈ, ਉਸ ਘਟਨਾਕ੍ਰਮ ਤੇ, ਉਸ ਧੱਕੇਸ਼ਾਹੀ ਤੇ, ਉਹ ਜਿਹੜਾ ਲੋਕਤੰਤਰ ਦੇ ਘਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਹੈ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ। ਕੱਲ ਤਕਰੀਬਨ 7:30 8 ਵਜੇ ਮੈਨੂੰ ਇੱਕ ਫੋਨ ਆਇਆ, ਕਹਿੰਦੇ ਜੀ ਜਿਹੜੇ ਬੀਡੀਓ ਦਫ਼ਤਰ ਦੇ ਬੀਡੀਓ ਸਾਹਿਬ ਨੇ ਸੋਹੀ ਸਾਹਿਬ, ਉਹਨਾਂ ਨੂੰ ਐਸਡੀਐਮ ਦਫ਼ਤਰ ਦੇ ਵਿੱਚ ਐਮਐਲਏ ਭਰਾਜ ਮੈਡਮ ਘੇਰੀ ਖੜੇ ਨੇ ਤੇ ਉਹਨਾਂ ਦੀ ਗੱਡੀ ਦੀ ਤਲਾਸ਼ੀ ਹੋ ਰਹੀ ਹੈ। ਤੇ ਮੈਂ ਜਦੋਂ ਉੱਥੇ ਪਹੁੰਚਿਆ, ਕੁਦਰਤੀ ਮੈਂ ਪਟਿਆਲੇ ਆਉਂਦਾ ਸੀ, ਪਹੁੰਚਿਆ ਤੇ ਮੈਂ ਜਾ ਕੇ ਦੇਖਿਆ ਤੇ ਬੀਬਾ ਜੀ, ਪਹਿਲੀ ਗੱਲ ਤਾਂ ਇਲੈਕਸ਼ਨ ਕੋਡ ਹੈ ਤੇ ਬੀਬਾ ਜੀ ਐਸਡੀਐਮ ਦੇ ਦਫ਼ਤਰ ਦੇ ਵਿੱਚ ਆਰਾਮ ਨਾਲ ਬੈਠੇ ਸੀ ਤੇ ਮੈਨੂੰ ਦੇਖਿਆ ਤੇ ਬੀਬਾ ਜੀ ਉੱਠ ਕੇ ਬਾਹਰ ਆ ਕੇ ਤੇ ਚਲੇ ਗਏ। ਉੱਥੇ ਲੋਕਾਂ ਵੱਲੋਂ ਘਿਰਾਓ ਵੀ ਹੋਇਆ। ਹੁਣ ਮਸਲਾ ਇੱਥੇ ਇਹ ਆਉਂਦਾ ਹੈ ਕਿ ਕੱਲ ਬੀਡੀਓ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਮੈਂ ਫੋਨ ਜਿਹੜਾ ਉਹਨਾਂ ਦਾ ਬੰਦ ਆਉਂਦਾ ਸੀ। ਮੈਂ ਕਿਤੇ ਬੀਡੀਓ ਸਾਹਿਬ ਸੋਹੀ ਸਾਹਿਬ ਨੇ, ਮੈਂ ਨਹੀਂ ਕਹਿੰਦਾ ਕਿ ਕਿਤੇ ਕਿਸੇ ਨੂੰ ਮੈਂ ਕਿਸੇ ਦਾ ਪੱਖ ਪੂਰ ਕੇ ਜਾਂ ਕਿਸੇ ਨੂੰ ਕਲੀਨ ਚਿੱਟ ਦੇ ਰਿਹਾ। ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗਜ਼ਟਡ ਅਫਸਰ ਹੈ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗਜ਼ਟਡ ਅਫਸਰ ਦੀ ਗੱਡੀ ਚੈੱਕ ਕਰ ਲੇ? ਇੱਕ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਗਈ। ਉੱਥੇ ਡੀਐਸਪੀ ਨੂੰ ਬੁਲਾਇਆ ਗਿਆ, ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ। ਤੇ ਫਿਰ ਬੀਬਾ ਜੀ ਵੱਲੋਂ, ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ, ਬੀਬਾ ਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ, ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ, ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ। ਮੈਂ ਉਹਦੀ ਵੀਡੀਓ ਇੱਕ ਵਾਰੀ ਜ਼ਰੂਰ ਦਿਖਾਉਣੀ ਚਾਹੁੰਦਾ ਤੁਹਾਨੂੰ, ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛ ਸਕੋ ਕਿ ਬੀਬਾ ਜੀ, ਤੁਸੀਂ ਇਸ ਗੱਲ ਦਾ ਹੁਣ ਜਵਾਬ ਜ਼ਰੂਰ ਦੇ ਦਿਓ। ਹਾਂ, ਬੀਬਾ ਨਰਿੰਦਰ ਕੌਰ ਭਰਾ ਜਿਹੜੇ ਚੈੱਕ
ਮੈਮ, ਇਹ ਗੱਲ ਦਾ ਸਬੂਤ ਵੀ ਹੋ ਗਿਆ ਕੋਈ ਜਿਹਦੇ ਆਪਾਂ ਨੂੰ ਸ਼ਿਕਾਇਤ ਆਈ ਹੈ, ਆਪਾਂ ਉਹਦਾ ਆਪਾਂ
ਸ਼ਿਕਾਇਤ ਤਾਂ ਤੁਹਾਡੀ ਜੈਨੂਇਨ ਵੀ ਹੋ ਸਕਦੀ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ, ਪਰ ਮੇਰੀ ਗੱਡੀ 'ਚ ਮੈਂ ਕੁਛ ਇਹੋ ਜਿਹਾ ਕੁਛ ਮੇਰੀ ਗੱਡੀ 'ਚ ਕੁਛ ਇਹੋ ਜਿਹਾ ਕੁਛ ਮੈਨੂੰ ਤਾਂ ਪਤਾ ਨਹੀਂ ਹੈ।
ਇਹ ਬੀਡੀਓ ਸਾਹਿਬ ਬੋਲ ਰਹੇ ਨੇ।
ਕਿਉਂਕਿ ਮੈਂ ਮੀਡੀਆ ਲੈ ਕੇ ਆਈ ਹਾਂ, ਕੱਲ੍ਹ ਨੂੰ ਕੋਈ ਵੀ ਗੱਲ ਮੀਡੀਆ 'ਚ ਆਉਂਦੀ ਆ, ਇਹ ਗਲਤ ਹੁੰਦੀ ਆ ਤਾਂ ਮੈਂ
ਮੈਂ ਜੇ ਕੱਲ ਨੂੰ ਮੀਡੀਆ 'ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂੰਗੀ। ਤੇ ਮੀਡੀਆ ਦੇ ਵਿੱਚ ਉਹਨਾਂ ਨੇ, ਬੀਬਾ ਜੀ, ਤੁਸੀਂ ਜੋ ਡਰਾਮੇ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ, ਬੀਬਾ ਜੀ, ਹੁਣ ਤੁਸੀਂ ਐਮਐਲਏ ਬਣ ਗਏ, ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ, ਕਿਰਪਾ ਕਰਕੇ ਡਰਾਮੇ ਬੰਦ ਕਰ ਦਿਓ ਕਿ ਤੁਸੀਂ ਮੀਡੀਆ ਨੂੰ ਲੈ ਕੇ ਗਏ। ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ, ਉਹ ਮੀਡੀਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ, ਹੁਣ ਇਨਕੁਆਇਰੀ ਕਰ ਲਓ।
ਫਿਰ ਇਨਕੁਆਇਰੀ ਕਰ ਲਓ। ਤੇ ਜੇ ਬੀਬਾ ਜੀ ਤੁਹਾਨੂੰ ਇੰਨੇ ਪੁਖਤਾ ਸਬੂਤ ਸੀ, ਮੈਂ ਉਸ ਤੇ ਵੀ ਗੱਲ ਸੁਣੀ, ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ, ਉਹਨੇ ਸ਼ਿਕਾਇਤ ਐਮਐਲਏ ਨੂੰ ਦਿੱਤੀ ਹੈ, ਉਹਨੇ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਨੂੰ ਸ਼ਿਕਾਇਤ ਨਹੀਂ ਦਿੱਤੀ। ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਦੂਜੇ ਪਾਸੇ ਅੱਜ ਇੱਕ ਸ਼ਿਕਾਇਤ, ਮੈਂ ਪਹਿਲਾਂ ਇੱਥੇ ਫੇਰ ਉਹੀ ਮੁੱਦਾ ਜ਼ਿਕਰ ਕਰੂੰਗਾ ਕਿ ਨਦਾਮਪੁਰ ਦੇ ਵਿੱਚ ਵੀ ਜਿਹੜਾ ਧੱਕੇਸ਼ਾਹੀ ਹੋਈ, ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲੋਕਾਂ ਨੇ ਨਹੀਂ ਹੋਣ ਦਿੱਤੀ, ਉੱਥੇ ਵੀ 1 ਤਰੀਕ ਨੂੰ ਕੰਪਲੇਂਟ ਹੋਈ ਮਿਣਤੀ ਦੀ ਤੇ 2 ਅਕਤੂਬਰ ਛੁੱਟੀ ਵਾਲੇ ਦਿਨ ਜਿਹੜਾ ਤਹਿਸੀਲਦਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਮਿਣਤੀ ਦੇ। ਤੇ ਇਸ ਤੋਂ ਮੈਂ ਕਹਣਾ ਵੀ ਇਹ ਤਾਂ ਫਾਸਟ ਸਰਕਾਰ ਅਮਰੀਕਾ ਕੈਨੇਡਾ ਨੂੰ ਵੀ ਮਾਤ ਪਾ ਗਈ ਵੀ ਇੰਨੀ ਤੇਜ਼ੀ ਹੈ। ਤੇ ਅੱਜ ਵੀ ਜਿਹੜਾ ਸੋਹੀ ਸਾਹਿਬ ਨੂੰ ਉੱਥੋਂ ਘੇਰ ਕੇ ਲਿਆਂਦਾ, ਕਹਿੰਦੇ ਜੀ ਉਹ ਇਕੱਲੇ ਗੱਡੀ ਚਲਾ ਕੇ ਗਏ, ਕਿਹੜਾ ਜੁਰਮ ਹੈ ਜੀ? ਮੈਂ ਇਕੱਲਾ ਗੱਡੀ ਚਲਾਉਣਾ ਫਿਰ ਕੋਈ ਜੁਰਮ ਕਰਦਾ? ਫਿਰ ਕਹਿੰਦੇ ਜੀ ਉਹ ਕਿਸੇ ਉਹਦੇ ਵਿੱਚ ਗਏ, ਕੋਲਡ ਸਟੋਰ ਦੇ ਵਿੱਚ ਗਏ। ਹੁਣ ਭਾਈ ਕਿਸੇ ਦੇ ਕੋਲ, ਬੀਬਾ ਜੀ ਤੁਸੀਂ ਰੋਜ਼ ਕਿਸੇ ਨਾ ਕਿਸੇ ਦੇ ਘਰਾਂ 'ਚ, ਕਿਸੇ ਦੇ ਦਫ਼ਤਰਾਂ 'ਚ, ਕਿਸੇ ਦੇ ਕੋਲਡ ਸਟੋਰ, ਕਿਸੇ ਫੈਕਟਰੀਆਂ 'ਚ ਜਾਂਦੇ ਹੋ, ਫਿਰ ਕੀ ਉੱਥੇ ਜਾ ਕੇ ਤੁਸੀਂ ਆ ਇਲੈਕਸ਼ਨ 'ਚ ਵੀ ਜਾਂਦੇ ਹੋ, ਕੀ ਉੱਥੇ ਤੁਸੀਂ ਵੀ ਪੈਸੇ ਲੈ ਕੇ ਆਉਂਦੇ ਹੋ ਜਿਹੜਾ ਉਹਨਾਂ ਨੂੰ ਕਹਿੰਦੇ ਹੋ ਕਿ ਪੈਸੇ ਲੈ ਕੇ ਆਏ ਹੋ? ਇਹ ਸਵਾਲ ਹੈ। ਮੈਂ ਇੱਥੇ ਇੱਕ ਸਵਾਲ ਹੋਰ ਕਰਨਾ ਚਾਹੁੰਦਾ, ਮੈਂ ਸਾਰੇ ਅਫਸਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਨੇ 2022 'ਚ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ 40% ਰਿਸ਼ਵਤ ਹੈ, 40 ਤੋਂ ਚਲੋ ਉਹਨੂੰ 20 ਤੇ ਲਿਆਇਆ ਸੀ। ਕਹਿੰਦਾ 1,70,000 ਕਰੋੜ ਦਾ ਬਜਟ ਹੈ, 20% ਰਿਸ਼ਵਤ ਹੈ, ਤਾਂ 34,000 ਕਰੋੜ ਰੁਪਇਆ ਕਹਿੰਦਾ ਮੈਂ ਪੰਜਾਬ ਦਾ ਪਹਿਲੇ ਸਾਲ 'ਚ ਖਤਮ ਕਰ ਦੂੰਗਾ। ਮਤਲਬ ਪਹਿਲੇ ਸਾਲ 'ਚ ਮੈਂ ਕਮਾ ਕੇ ਲਿਆਉਂਗਾ, 34,000 ਕਰੋੜ ਖਜ਼ਾਨਾ ਭਰ ਦੂੰਗਾ। ਇਹਦਾ ਮਤਲਬ ਪੰਜਾਬ ਦੇ ਸਾਰੇ ਅਫਸਰ ਸਾਹਿਬਾਨ ਭ੍ਰਿਸ਼ਟ ਨੇ। ਉਹਨਾਂ ਨੇ 2022 'ਚ ਤੁਹਾਨੂੰ ਭ੍ਰਿਸ਼ਟ ਡਿਕਲੇਅਰ ਕਰਤਾ ਸੀ। ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਮੈਂ ਕਹਿੰਦਾ ਪੱਖ ਨਹੀਂ ਪੂਰਦਾ ਇੱਥੇ, ਪਰ ਅਫਸਰ ਲੀਡਰ ਜਿਹੜੀ ਸਰਕਾਰ ਹੈ ਇੱਕ ਬਹੁਤ ਸੋਹਣੇ ਮਾਹੌਲ ਦੇ ਵਿੱਚ ਪੰਜਾਬ ਨੂੰ ਜੇ ਅੱਗੇ ਲੈ ਕੇ ਜਾਣਾ ਤਾਂ ਦੋਨਾਂ ਦੇ ਵਿੱਚ ਇੱਕ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ। ਪਰ ਇੱਥੇ ਤਾਂ ਜਿੱਦੇ ਦਾ ਸ਼ੁਰੂ ਹੋਇਆ ਉਹਦੇ ਦੇ ਅਫਸਰ ਕਹਿੰਦੇ ਇਹ ਭ੍ਰਿਸ਼ਟ ਨੇ, ਇਹ ਕਹਿੰਦੇ ਅਫਸਰ ਭ੍ਰਿਸ਼ਟ ਨੇ। ਸੋ ਅੱਜ ਇਹ ਸਵਾਲ ਦੇ ਤੌਰ ਤੇ ਮੈਂ ਅੱਜ ਇੱਥੇ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ ਕਿ ਜੋ ਲੋਕਤੰਤਰ ਦਾ ਘਾਣ ਸੰਗਰੂਰ ਹਲਕੇ 'ਚ ਹੋ ਰਿਹਾ ਹੈ, ਪੰਜਾਬ 'ਚ ਕਿਤੇ ਨਹੀਂ ਹੋਇਆ। ਬੀਬਾ ਜੀ ਤੁਹਾਡਾ ਬਦਲਾਅ ਜਿਹੜਾ ਹੈ ਉਹ ਬੌਂਦਲਿਆ ਫਿਰਦਾ ਹੈ। ਤੁਸੀਂ ਇਹ ਦੇਖੋ, ਨਦਾਮਪੁਰ ਹੋਇਆ, ਸੰਗਤਪੁਰੇ, ਹੋਰ ਦੂਜੇ ਤੀਜੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਇਹ ਗੱਲ ਹੋਈ ਕਿ ਜਿਹੜੀ ਹੈ ਲੋਕਾਂ ਦੇ ਕਾਗਜ਼ ਰੱਦ ਕਰਾਉਣ ਦਾ, ਲੋਕਾਂ ਨੂੰ ਧੱਕੇਸ਼ਾਹੀ ਨਾਲ ਬੁਲਾ ਕੇ ਵੀ ਇਹ ਸਰਬਸੰਮਤੀ ਕਰੋ, ਸਰਬਸੰਮਤੀ ਨਹੀਂ ਧੱਕਾ ਸੰਮਤੀ ਚੱਲ ਰਹੀ ਹੈ। ਇਧਰ ਘਰਾਚੋਂ ਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਜੀ ਜਿਹੜੀ ਹੈ ਸਰਬਸੰਮਤੀ ਹੋ ਗਈ। ਸਰਬਸੰਮਤੀ ਨਹੀਂ ਹੋਈ। ਤੁਸੀਂ ਇਹ ਕਹਿ ਸਕਦੇ ਸੀ ਜੇ ਉਹ ਬੰਦੇ ਕਾਗਜ਼ ਵਾਪਸ ਲੈਂਦੇ ਕਿ ਭਾਈ ਅਨਅਪੋਜ਼ਡ ਜਿੱਤਿਆ ਗਿਆ, ਪਰ ਉੱਥੇ ਤਾਂ ਉਹ ਜਰਨੈਲ ਸਿੰਘ ਕੱਲ ਵੀ ਇਹ ਬਿਆਨ ਦੇ ਕੇ ਗਿਆ ਕਿ ਕੋਈ ਸਰਬਸੰਮਤੀ ਨਹੀਂ, ਮੈਂ ਇਲੈਕਸ਼ਨ 'ਚ ਖੜਾ। ਤੇ ਅੱਜ ਉਹ ਬੰਦਾ ਉਹ ਹੈ ਜਿਹੜਾ ਸਾਡੇ ਸੀਐਮ ਘਰਾਚੋਂ, ਮੈਂ ਮੁੱਖ ਮੰਤਰੀ ਘਰਾਚੋਂ ਦਾ ਵੀ ਹੈ ਨਾ ਇੱਕ, ਜਿਵੇਂ ਮਹਾਰਾਜਾ ਸਤੌਜ ਹੈ ਉਵੇਂ ਮੁੱਖ ਮੰਤਰੀ ਘਰਾਚੋਂ ਹੈ ਰਾਜਵੀਰ ਸਿੰਘ ਸੁੱਖੀ ਜੀ, ਉਹਨਾਂ ਦੇ ਚਾਚਾ ਜੀ ਨੇ। ਤੇ ਜਿਹੜਾ ਬੰਦਾ ਆਪਦੇ ਚਾਚੇ ਦੇ ਕਾਗਜ਼ ਰਿਜੈਕਟ ਕਰਾ ਸਕਦਾ ਧੱਕੇ ਨਾਲ, ਤੇ ਇਦੂੰ ਵੱਧ ਤਾਂ ਫਿਰ ਕੁਛ ਗੱਲ ਰਹਿੰਦੀ ਨਹੀਂ। ਤੇ ਦੂਜੇ ਪਾਸੇ ਸਾਡੀ ਬੀਬਾ ਜੀ ਜਿਹੜੇ ਨੇ, ਉਹਨਾਂ ਨੇ ਆਪਦੇ ਭਾਈ ਸਹੁਰੇ, ਚਾਚੇ ਸਹੁਰੇ ਦੇ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਰਾਤ ਮੈਂ ਉਹਦੇ ਤੇ ਵੀ ਗੱਲ ਕੀਤੀ। ਸੋ ਜਿੱਥੇ ਰਿਸ਼ਤਿਆਂ ਦਾ ਘਾਣ ਹੁੰਦਾ, ਉੱਥੇ ਲੋਕਤੰਤਰ ਦਾ ਵੀ ਘਾਣ ਹੋ ਰਿਹਾ ਹੈ। ਉੱਥੇ ਨਾਲ ਹੀ ਕੱਲ ਜਿਹੜਾ ਡਰਾਮਾ ਕੀਤਾ ਗਿਆ ਕਿ ਅਸੀਂ ਤਾਂ ਜੀ ਜਿਹੜੀ ਹੈ ਅਸੀਂ ਤਾਂ ਸਾਫ਼ ਸੁਥਰਾ ਪ੍ਰਸ਼ਾਸਨ, ਸਾਫ਼ ਸੁਥਰੀ ਗੱਲਬਾਤ ਕਰਨੀ ਚਾਹੁੰਦੇ ਆ, ਅਸੀਂ ਤਾਂ ਦੇਖੋ ਜੀ ਉਹ ਸਾਰੇ ਚੈਨਲਾਂ ਤੇ ਚਲਵਾਤੀ ਵੀ ਬੀਬਾ ਨੇ ਗੱਡੀ ਘੇਰ ਕੇ ਜੀ ਤਲਾਸ਼ੀ ਲਈ। ਇਹ ਡਰਾਮੇ ਆਪਾਂ ਬੰਦ ਕਰੀਏ। ਜਿਹੜੀ ਗੱਲ ਜੈਨੂਅਨ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਸਾਡੀ ਹਾਰ ਤੈਅ ਹੈ ਪੰਚਾਇਤੀ ਚੋਣਾਂ ਦੇ ਵਿੱਚ, ਉਹਨਾਂ ਤੋਂ ਬੁਖਲਾਹਟ ਦੇ ਵਿੱਚ ਆ ਕੇ ਅੱਜ ਜਿਹੜਾ ਇਹਨਾਂ ਨੇ ਇਹੋ ਜਿਹੇ ਕਦਮ ਚੱਕੇ। ਤੇ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਕਿ ਬੀਬਾ ਜੀ ਕਿਰਪਾ ਕਰਕੇ ਤੁਸੀਂ ਉਹ ਲੋਕ ਹੋ ਜਿਹੜੇ ਚ ਮੁੱਖ ਮੰਤਰੀ ਤੁਹਾਡਾ ਉਹ ਹੈ ਜਿਹੜਾ ਕਹਿੰਦਾ ਸੀ ਮੈਂ ਸੱਥਾਂ 'ਚੋਂ ਸਰਕਾਰ ਚਲਾ ਦੂੰ, ਮੈਂ ਜਿਹੜੀ ਆ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਵਾਉਂ। ਤੇ ਅੱਜ ਪੰਜਾਬ ਦਾ ਕੋਈ ਕੋਨਾ, ਪੰਜਾਬ ਦਾ ਕੋਈ ਇਹੋ ਜਿਹਾ ਏਰੀਆ ਨਹੀਂ ਜਿਹਦੇ ਵਿੱਚ ਅੱਜ ਗੋਲੀ ਨਹੀਂ ਚੱਲੀ, ਜਿਹਦੇ ਵਿੱਚ ਪੇਪਰ ਰੱਦ ਨਹੀਂ ਹੋਏ, ਜਿੱਥੇ ਡਾਂਗਾ ਸੋਟੇ ਨਹੀਂ ਚੱਲੇ। ਅੱਜ ਭਵਾਨੀਗੜ੍ਹ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋ ਰਹੇ ਨੇ, ਅੱਜ ਸੰਗਰੂਰ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਹੋ ਰਹੇ ਨੇ, ਤੇ ਹਜ਼ਾਰਾਂ ਲੋਕਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਕੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਤੇ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹਦੇ ਵਿੱਚ ਜਿਹੜਾ ਇਹ ਬੀਬਾ ਜੀ ਵੱਲੋਂ ਦਖਲਅੰਦਾਜ਼ੀ ਨਹੀਂ ਦਿੱਤੀ ਜਾਂਦੀ। ਮੈਂ ਛੋਟੀ ਜਿਹੀ ਐਗਜ਼ਾਮਪਲ ਇੱਥੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਵੀ ਲਊਂਗਾ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨਾਲ ਅੱਜ ਕਿਸੇ ਤੋਂ ਕਦੇ ਇੱਕ 65-35 ਵਾਲਾ ਮਸਲਾ ਉੱਠ ਜਾਂਦਾ, ਕਦੇ ਕਿਸੇ ਤੋਂ 2-200 ਰੁਪਏ ਮਹੀਨੇ ਵਾਲਾ ਉੱਠ ਜਾਂਦਾ, ਕਦੇ ਕਿਸੇ ਤੋਂ ਕੁਛ ਹੋ ਜਾਂਦਾ। ਮੈਂ ਜਾਣਨਾ ਚਾਹੁੰਦਾ ਕਿ ਪ੍ਰਧਾਨ ਜਿਹੜੇ ਨੇ ਉਹ ਕਾਹਦੇ ਕਿਹੜੇ ਕੰਮ ਨੂੰ ਲਾਏ ਨੇ, ਇਹ ਗਰੀਬ ਲੋਕਾਂ ਦਾ ਪੈਸਾ ਕਿੱਥੇ ਕਿੱਥੇ ਜਾਂਦਾ ਹੈ, ਇਹਦੀ ਵੀ ਇਨਕੁਆਇਰੀ ਜਿਹੜੀ ਆ ਸਮਾਂ ਪੈਣ ਤੇ ਕੀਤੀ ਜਾਊਗੀ। ਤੇ ਮੈਂ ਚਾਹੁੰਦਾ ਕਿ ਇਹ ਸਾਰਾ ਸਿਸਟਮ ਜਿਹੜਾ ਇੱਕ ਪਾਰਦਰਸ਼ੀ ਤਰੀਕੇ ਨਾਲ ਚੱਲੇ। ਤੇ ਅੱਜ ਚੋਣਾਂ ਦੇ ਵਿੱਚ ਜਿਹੜਾ ਜੋ ਇਹ ਧਾਂਦਲੀ ਹੋ ਰਹੀ ਹੈ ਤੇ ਜੋ ਅਫਸਰਸ਼ਾਹੀ ਦੇ ਖਿਲਾਫ ਸ਼ਰੇਆਮ ਨੂੰ ਧੱਕੇ ਨਾਲ ਇੱਕ ਬੀਡੀਓ ਵੱਲੋਂ ਇਹ ਜਵਾਬ ਦੇਣਾ ਕਿ ਮੈਂ ਕਾਗਜ਼ ਰੱਦ ਨਹੀਂ ਕਰਦਾ, ਰਾਤ ਉਹਨੇ ਕਿਹਾ ਵੀ ਹੈ, ਤੁਸੀਂ ਜੇ ਸੁਣਿਆ ਹੋਵੇ ਉਹਦੇ ਚ ਉਹਨੇ ਗੱਲ ਕਹੀ ਹੈ ਕਿ ਬੀਬਾ ਕਹਿੰਦੀ ਵੀ ਮੇਰਾ ਫੋਨ ਨਹੀਂ ਚੱਕਿਆ, ਉਹ ਕਹਿੰਦਾ ਜੀ ਮੇਰੀਆਂ ਮਜਬੂਰੀਆਂ ਸੀ, ਮੈਂ ਤਾਂ ਨਹੀਂ ਫੋਨ ਚੱਕਿਆ, ਨਹੀਂ ਇੱਕ ਬੀਡੀਓ ਐਮਐਲਏ ਦਾ ਫੋਨ ਨਾ ਚੱਕੇ, ਇਹ ਸੰਭਵ ਹੈ? ਉਹ ਫਿਰ ਪਤਾ ਲੱਗਿਆ ਕਿ ਬੀਬਾ ਨੇ ਲਿਸਟ ਭੇਜੀ, ਬੀਬਾ ਨੇ ਕਿਹਾ ਕਿ ਫਲਾਣੇ ਫਲਾਣੇ ਬੰਦੇ ਦੇ ਪੇਪਰ ਰੱਦ ਕਰ, ਤੇ ਉਹ ਰੱਦ ਨਹੀਂ ਕੀਤੇ, ਇਸ ਕਰਕੇ ਉਹ ਬੀਬਾ ਨੇ ਉਹਦੇ ਖਿਲਾਫ ਉਹਨੂੰ ਡੀਫੇਮ ਕਰਨ ਦੇ ਲਈ ਜਿਹੜਾ ਇਹੋ ਜਿਹਾ ਕੰਮ ਕੀਤਾ। ਤੇ ਮੈਂ ਤਾਂ ਅਫਸਰਸ਼ਾਹੀ ਨੂੰ ਵੀ ਕਹੂੰਗਾ ਭਰਾਵੋ ਹੱਦ ਹੋ ਗਈ ਹੁਣ ਤਾਂ, ਚੱਕ ਲਓ ਝੰਡੇ ਤੁਸੀਂ ਵੀ ਹੁਣ ਇਹਨਾਂ ਦੇ, ਆਮ ਆਦਮੀ ਵਾਲੇ ਦਿੱਲੀ ਵਾਲੇ ਜਿਹੜੇ ਨੇ ਤੁਹਾਨੂੰ ਦੱਬਣ ਨੂੰ ਫਿਰਦੇ ਨੇ ਪੰਜਾਬ ਨੂੰ, ਤੇ ਦੱਬ ਕੇ ਜਿਹੜਾ ਆਪਦਾ ਰਾਜ ਚਲਾਉਣਾ ਚਾਹੁੰਦੇ।
ਗੱਲ ਕਰੀਏ ਤਾਂ ਇੱਕ ਅਧਿਕਾਰੀ ਦੀ ਚੈਕਿੰਗ ਕਰਨ ਦਾ ਅਧਿਕਾਰ ਹੈ ਪੁਲਿਸ ਖੇਤਰ ਨੂੰ, ਕਿਉਂਕਿ ਇੱਕ ਏ ਕਲਾਸ ਅਫਸਰ ਨੇਗੇ।
ਦੇਖੋ, ਗੱਲ ਇਹ ਹੈ ਜੀ, ਪਹਿਲੀ ਗੱਲ ਐਮਐਲਏ ਨੂੰ ਕੋਈ ਅਧਿਕਾਰ ਇਸ ਤਰ੍ਹਾਂ ਦਾ ਨਹੀਂ ਹੁੰਦਾ। ਉਹ ਜਿਹੜੀ ਕੰਪਲੇਂਟ ਹੈ ਉਹ ਬਕਾਇਦਾ ਕੰਸਰਨਡ ਆਫੀਸਰ ਕੋਲੇ ਜਾਊਗੀ, ਉੱਥੋਂ ਮਾਰਕ ਹੋ ਕੇ ਆਊਗੀ, ਉੱਥੋਂ ਮਾਰਕ ਹੋ ਕੇ ਫਿਰ ਉਸ ਤੋਂ ਬਾਅਦ। ਪਰ ਇਹ ਪਤਾ ਲੱਗਿਆ ਕਿ ਉਸ ਅਫਸਰ ਦੀ ਗੱਡੀ ਘੇਰੀ ਗਈ, ਉਹਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਉਹ ਬੰਦਾ ਆਪਣੀ ਗੱਡੀ 'ਚ ਟੋਲ ਪਲਾਜ਼ੇ ਤੋਂ ਉੱਥੋਂ ਵਾਪਸ ਆ ਕੇ ਸਿੰਗਲ ਆਪ ਆਇਆ ਤੇ ਐਸਡੀਐਮ ਦਫ਼ਤਰ ਉਹਨੇ ਗੱਡੀ ਕੈਮਰਿਆਂ ਦੀ ਨਿਗਰਾਨੀ 'ਚ ਖੜਾਤੀ। ਉਹਨੇ ਕਿਹਾ ਕਿ ਮੇਰੇ ਕੈਮਰਿਆਂ ਦੀ ਨਿਗਰਾਨੀ 'ਚ ਗੱਡੀ ਖੜੀ ਹੈ, ਤੁਸੀਂ ਇਹ ਕਹਿ ਰਹੇ ਹੋ ਕਿ ਉਹਨੇ ਪੈਸੇ ਲੈ ਕੇ ਆਇਆ। ਪਹਿਲੀ ਗੱਲ ਤਾਂ ਜਦੋਂ ਕੰਪਲੇਨੈਂਟ ਨੂੰ ਪੁੱਛਿਆ ਗਿਆ ਕਿ ਭਾਈ, ਕੰਪਲੇਨੈਂਟ ਕਹਿੰਦਾ ਜੀ ਵੀ ਪੈਸੇ ਲੈ ਕੇ ਆਇਆ, ਪਰ ਜਦੋਂ ਤੁਸੀਂ ਮੀਡੀਆ ਨੇ ਪੁੱਛਿਆ ਉਹਨੂੰ ਵੀ ਭਾਈ ਪੈਸੇ ਕਿੰਨੇ ਲੈ ਕੇ ਆਇਆ, ਕਿਹਨੇ ਦੇਖਿਆ, ਕਹਿੰਦਾ ਜੀ ਇਹ ਤਾਂ ਹੈ ਨਹੀਂ, ਕੋਲਡ ਸਟੋਰ ਚੋਂ ਆਇਆ ਹੈ। ਇਹਦਾ ਮਤਲਬ ਸਿਰਫ ਕੀ ਸੀ ਕਿ ਇੱਕ ਉਸ ਬੰਦੇ ਨੂੰ ਇਹ ਸੀ ਕਿ ਉਹਨੂੰ ਦੱਬ ਲਈਏ ਅਸੀਂ, ਦੱਬ ਕੇ ਉੱਤੇ ਪ੍ਰੈਸ਼ਰ ਪਾ ਕੇ ਅਸੀਂ ਕਾਗਜ਼ ਰੱਦ ਕਰਾ ਲਈਏ, ਹੋਰ ਇਹ ਤੋਂ ਇਲਾਵਾ ਕੋਈ
ਇੱਕ ਪ੍ਰਧਾਨ ਦਾ ਨੰਬਰ ਹੋਲਡ ਕੀਤਾ ਗਿਆ ਟਰੱਕ ਯੂਨੀਅਨ ਦੇ ਵਿੱਚ, ਉਹ ਕੀ ਮਸਲਾ ਹੈ?
ਮਸਲਾ ਇਹ ਹੈ ਯਾਰ, ਮੈਨੂੰ ਤਾਂ ਪਤਾ ਲੱਗਿਆ ਵੀ ਪ੍ਰਧਾਨ ਪ੍ਰਧੂਨ ਜਿੰਨੇ ਬਣੇ ਜਣੇ ਵਿਚਾਰੇ, ਉਹ ਸਾਲ ਕੁ ਰੱਖਦੀ ਆ ਬੀਬਾ, ਉਸ ਤੋਂ ਬਾਅਦ ਅਗਲੇ ਸਾਲ ਬਦਲ ਲੈਂਦੀ ਹੈ। ਇੱਕ ਪ੍ਰਧਾਨ ਇੱਥੇ ਪ੍ਰਗਟ ਸੀ ਜੋ ਪਹਿਲਾਂ ਹਨਾ, ਹਾਂ, ਉਹਦਾ ਮੈਨੂੰ ਸੁਣਨ ਚ ਆਇਆ, ਕਹਿੰਦੇ ਪ੍ਰਗਟ ਦੇ ਨੰਬਰ ਵੀ ਜਿਹੜਾ ਗੱਡੀ ਦਾ ਨੰਬਰ ਹੀ ਆਪਦੀ ਉਹਦੇ ਲਿਸਟ ਹੀ ਗਾਇਬ ਕਰਤਾ। ਜਿਹੜਾ ਪ੍ਰਧਾਨ ਸਾਹਿਬ ਰਹੇ ਨੇ, ਮੈਂ ਹੁਣ ਵੀ ਮੌਜੂਦਾ ਪ੍ਰਧਾਨ ਨੂੰ ਕਹਿਣਾ ਵੀ ਭਰਾਵਾ ਇਹ ਰਾਜਨੀਤੀਆਂ ਨੇ ਬਾਹਲਾ ਐਵੇਂ ਹੁੱਬ ਹੁੱਬ ਕੇ ਨਹੀਂ ਜਾਈਦਾ ਹੁੰਦਾ, ਇਹ ਬੀਬਾ ਨੇ ਅਗਲੇ ਸਾਲ ਨੂੰ ਤੇਰਾ ਵੀ ਬਿਸਤਰਾ ਗੋਲ ਕਰਨਾ ਹੈ। ਸੋ ਇਸ ਕਰਕੇ ਇਹਦੇ ਤੇ ਵੀ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਆਮ ਲੋਕਾਂ ਦੇ ਕਾਰੋਬਾਰ ਨੇ ਯਾਰ, ਇਹਨਾਂ ਤੇ ਲੱਤ ਨਹੀਂ ਮਾਰਨੀ ਚਾਹੀਦੀ। ਇਹੋ ਜਿਹੇ ਕੰਮ ਧੱਕੇ, ਇਹ ਲੋਅਰ ਲੈਵਲ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
77 77 ਨੰਬਰ ਗੱਡੀ ਵਰਤੀ ਗਈ ਹੈ, ਕਿਤੇ ਤੁਹਾਡੀ 77 ਨੰਬਰ ਗੱਡੀ ਕਿਤੇ ਤੁਹਾਡੀ ਤਾਂ ਨਹੀਂ ਸੀ ਉਹਦੇ ਵਿੱਚ?
ਯਾਰ ਗੱਡੀ ਤਾਂ ਮੇਰੀ ਵੀ 77 77 ਹੈ ਜਿਹੜੀ ਰਾਤ ਕਹੀ ਗਈ ਹੈ ਫੋਰਚੂਨਰ, ਪਰ ਗੱਲ ਇਹ ਹੈ ਮੈਨੂੰ ਐ ਲੱਗਦਾ ਵੀ ਉਧਰੋਂ ਭਗਵੰਤ ਮਾਨ ਨੂੰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸੁਪਨੇ ਆਉਂਦੇ ਨੇ ਤੇ ਇੱਥੇ ਵਾਲਿਆਂ ਨੂੰ ਮੇਰੇ ਸੁਪਨੇ ਆਈ ਜਾਂਦੇ ਰਹਿੰਦੇ ਨੇ। ਮੈਂ ਤਾਂ ਭਰਾਵਾ ਕੱਲ ਸ਼ਾਮ ਨੂੰ ਕਿਹਾ ਪਟਿਆਲੇ ਸੀ, ਮੈਂ ਤਾਂ ਪਟਿਆਲੇ ਆਉਂਦਾ ਆਇਆ, ਪਰ ਹਾਂ 77 77 ਗੱਡੀ ਫੋਰਚੂਨਰ ਮੇਰੀ ਜ਼ਰੂਰ ਹੈ, ਪਰ ਜੇ ਹੋਵੇ ਨਾਲ ਤਾਂ ਮੈਨੂੰ ਜ਼ਰੂਰ ਦੱਸ ਦਿਓ, ਕੋਈ ਪੇਸ਼ ਕਰ ਦਿਓ ਸਬੂਤ, ਆਪਾਂ ਗੱਲ ਕਰ ਲਾਂਗੇ ਉਹਦੇ ਤੇ। ਪਰ ਇਹ ਹੈ ਵੀ ਇੰਨਾ ਨਾ ਡਰੋ, ਹਲੇ ਤਾਂ 2.5 ਸਾਲ ਪਏ ਨੇ ਤੁਹਾਡੇ, ਕਰੋ ਕੰਮ ਦੱਬ ਕੇ ਕਰੋ, ਹਲੇ ਸਮਾਂ ਆਊਗਾ। ਜਿੰਨੇ ਤੁਸੀਂ ਧੱਕੇਸ਼ਾਹੀਆਂ ਕੀਤੀਆਂ ਨੇ, ਜਿੰਨੀਆਂ ਤੁਸੀਂ ਕਰਪਸ਼ਨਾਂ ਕੀਤੀਆਂ ਨੇ, ਜਿੰਨਾ ਤੁਸੀਂ ਲੋਕਾਂ ਦੇ ਨਾਲ ਧਰੋਹ ਕਮਾਇਆ, ਇਹ ਸਾਰਿਆਂ ਦਾ ਜਿਹੜਾ ਭਾਈ ਇਹਦਾ ਮੋੜਨਾ ਪੈਣਾ ਹੈ। ਇਹਦੀ ਸਮਾਂ ਆਉਣ ਤੇ ਇਨਕੁਆਰੀ ਹੋਊਗੀ ਤੇ ਜੋ ਬਣਦੀ ਕਾਰਵਾਈ ਹੈ ਉਹ ਵੀ ਜ਼ਰੂਰ।
ਅਕਾਲੀ ਦਲ ਕੀ ਕਰ ਰਿਹਾ ਜੀ ਇਸ ਵਾਸਤੇ?
ਰਾਤ ਵਾਲੇ ਕੰਮ ਜਿਹੜਾ ਰਾਤ
ਇਸ ਮਸਲੇ ਤੇ ਅਕਾਲੀ ਦਲ ਸੰਗਤ ਦੇ ਨਾਲ ਖੜਾ ਹੈ। ਮੈਂ ਪਹਿਲੇ ਦਿਨ ਤੋਂ ਇੱਕ ਗੱਲ ਕਹੀ ਹੈ, ਮੈਂ ਵੀਡੀਓ ਪਾ ਕੇ ਕਹੀ ਸੀ ਵੀ ਜਿਸ ਬੰਦੇ ਨਾਲ ਵੀ ਧੱਕਾ ਹੁੰਦਾ ਕਿਸੇ ਪਾਰਟੀ ਦਾ, ਕਿਸੇ ਪਾਰਟੀ ਦਾ ਬੰਦਾ ਹੈ, ਕਿਉਂਕਿ ਇਹ ਚੋਣਾਂ ਜਿਹੜੀਆਂ ਨੇ ਨਾ, ਇਹ ਪਾਰਟੀ ਪੱਧਰ ਤੋਂ ਉੱਠ ਕੇ ਪਿੰਡ ਪੱਧਰ ਦੀਆਂ ਚੋਣਾਂ ਨੇ, ਭਾਈਚਾਰਕ ਸਾਂਝ ਦੀਆਂ ਚੋਣਾਂ ਨੇ। ਮੈਂ ਨਦਾਮਪੁਰ ਵਾਲਿਆਂ ਨੂੰ ਪੁੱਛਿਆ, ਕਹਿੰਦੇ 70 ਸਾਲਾਂ ਸਾਡੇ ਅੱਜ ਤੱਕ ਕਦੇ ਹੋਏ ਹੀ ਨਹੀਂ ਇਹ ਕੰਮ। ਹੋਰ ਪਿੰਡਾਂ 'ਚ ਵੀ ਪੁੱਛਿਆ ਵੀ ਇਹੋ ਜਿਹਾ ਧੱਕਾ ਜਿਹੜਾ ਹੈ ਜੋ ਆਹ 70 ਸਾਲਾਂ 'ਚ ਹੋਇਆ, ਕਦੇ ਅੱਜ ਤੱਕ 70 ਸਾਲਾਂ 'ਚ ਧੱਕਾ ਨਹੀਂ ਹੋਇਆ।
ਕੀ ਅੱਜ
ਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਅਕਾਲੀ ਦਲ ਜਿਹੜਾ ਉਹ ਜਿਹੜੀ ਹੈ, ਜਿਹੜੇ ਵੀ ਕੈਂਡੀਡੇਟ, ਜਿਹੜਾ ਵੀ ਸਾਫ਼ ਸੁਥਰਾ ਅਕਸ ਵਾਲਾ, ਚੰਗੇ ਅਰਥ ਵਾਲਾ ਬੰਦਾ ਹੈ, ਉਹਦੇ ਨਾਲ ਖੜਾ ਤੇ ਅਕਾਲੀ ਦਲ ਇਹ ਚਾਹੁੰਦਾ ਕਿ ਲੋਕਤੰਤਰਿਕ ਤਰੀਕੇ ਨਾਲ ਜਿਸ ਨੂੰ ਲੋਕ ਚੁਣਨ, ਜਿਸ ਨੂੰ ਪਿੰਡ ਦੇ ਲੋਕ ਚੁਣਨ, ਉਹ ਇਲੈਕਸ਼ਨ 'ਚ।
ਲੋਕਾਂ 'ਚ ਇੱਕ ਖਦਸ਼ਾ ਪਾਇਆ ਜਾ ਰਿਹਾ ਵੀ ਜਿਹੜਿਆਂ ਜਿੱਦੇ VOTING ਹੋਊਗੀ ਵੀ ਉੱਦੇ ਵੀ ਧੱਕੇ ਹੋਣ ਦੇ ਅਸਾਰ ਨੇ, ਕੀ ਤੁਸੀਂ ਕੋਈ ਰਣਨੀਤੀ ਬਣਾਈ ਹੈ ਇਹਦੇ ਵਾਸਤੇ?
ਅਸੀਂ ਸਾਡੀ ਰਣਨੀਤੀ ਇੱਕੋ ਹੈ ਯਾਰ, ਅਕਾਲੀ ਦਲ ਦੀ ਪੂਰੀ ਟੀਮ, ਮੈਂ ਅੱਜ ਵੀ ਭਵਾਨੀਗੜ੍ਹ ਬੈਠਾ, ਕੱਲ ਵੀ ਭਵਾਨੀਗੜ੍ਹ, ਸੰਗਰੂਰ ਸੀ ਉਹਦੇ ਵੀ, ਹੁਣ ਅਗਲੇ 15 ਤਰੀਕ ਤੱਕ ਸ਼ਾਮ ਤੱਕ ਜਿੱਦੋਂ ਤੱਕ ਇਲੈਕਸ਼ਨ ਨਹੀਂ ਮੁੱਕਦੀ, ਮੈਂ ਤੇ ਸਾਡੀ ਟੀਮ ਪੂਰੀ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ, ਅਸੀਂ ਸੰਗਰੂਰ ਹਲਕੇ ਦੇ ਹਰ ਜਗ੍ਹਾ ਜਿੱਥੇ ਕਹੋਗੇ ਉੱਥੇ ਹਾਜ਼ਰ ਹੋਵਾਂਗੇ। ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿੱਥੇ ਤੁਹਾਨੂੰ ਲੱਗੇ ਕਿ ਧੱਕੇਸ਼ਾਹੀ ਹੋ ਰਹੀ ਹੈ, ਸਾਨੂੰ ਕਾਲ ਕਰਿਓ। ਅਸੀਂ ਆਪਦੀ, ਮੈਂ ਕਹਿਣਾ ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ, ਵਿਰੋਧੀ ਦੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਲੋਕਾਂ ਦੇ ਹੱਕ 'ਚ ਖੜੀਏ, ਜਿਹੜੇ ਧੱਕੇਸ਼ਾਹੀ ਦੇ ਖਿਲਾਫ ਖੜੀਏ, ਤੇ ਅਸੀਂ ਧੱਕੇਸ਼ਾਹੀ ਦੇ ਖਿਲਾਫ ਹਰ ਹੀਲੇ ਖੜਾਂਗੇ।
ਬੀਡੀਓ ਸਾਹਿਬ ਨਾਲ ਜਿਹੜੀ ਰਾਤ ਗੱਲਬਾਤ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਉਹ ਚੰਗਾ ਹੋਇਆ ਕੀ ਉਸ ਬਾਰੇ?
ਦੇਖੋ, ਬਹੁਤ ਮੰਦਭਾਗਾ, ਜੇ ਬੀਡੀਓ ਇਹੋ ਜਿਹੇ ਅਫਸਰਾਂ ਨਾਲ, ਏ ਕਲਾਸ ਅਫਸਰਾਂ ਨਾਲ ਸਰਕਾਰਾਂ ਧੱਕੇਸ਼ਾਹੀ ਕਰੂਗੀ, ਮੈਂ ਤਾਂ ਕਹਿੰਦਾ ਪੂਰੀ ਬੀਡੀਓ ਜਿਹੜੀ ਬੀਡੀਪੀਓ ਦੀ ਯੂਨੀਅਨ ਹੈ ਜਾਂ ਕੋਈ ਅਫਸਰਾਂ ਦੀ, ਗਜ਼ਟਿਡ ਅਫਸਰਾਂ ਦੀ ਯੂਨੀਅਨ ਹੈ, ਉਹਨੂੰ ਇਸ ਚੀਜ਼ ਤੇ ਸਾਨੂੰ ਐਕਸ਼ਨ ਲੈਣਾ ਚਾਹੀਦਾ ਹੈ। ਉਸ ਐਕਸ਼ਨ ਦੇ ਵਿੱਚ ਸਾਨੂੰ 100% ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਹੈ। ਤੇ ਮੈਂ ਤਾਂ ਇਹ ਕਹਿਣਾ ਕਿ ਐਮਐਲਏ ਦੇ ਖਿਲਾਫ ਡੈਫਾਮੇਸ਼ਨ ਦਾ ਕੇਸ ਪਾਓ ਕਿ ਉਹਨੇ ਡੈਫੇਮ ਕੀਤਾ, ਤੇ ਜਿਹੜੇ ਬੰਦਿਆਂ, ਜਿਹੜੇ ਕਲਪਰੇਟ ਨੇ, ਜਿਹੜਿਆਂ ਨੇ ਗਲਤ ਕੰਪਲੇਂਟ ਦਿੱਤੀ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਹਾਂ, ਦੂਜੇ ਪਾਸੇ ਮੈਂ ਇਹ ਵੀ ਗੱਲ ਕਹਿਣਾ ਕਿ ਜੇ ਕਿਤੇ ਕੋਈ ਵੀ ਅਫਸਰ ਜਿਹੜਾ ਉਹ ਗਲਤੀ ਕਰਦਾ ਜਾਂ ਅਫਸਰ ਕੋਈ ਕਲਪਰੇਟ ਹੈ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਅਫਸਰ ਧੱਕੇਸ਼ਾਹੀ ਕਰਦਾ, ਇਹ 'ਚ ਕੋਈ ਦੋ
70 ਸਾਲਾਂ ਵਿੱਚ ਦੇਖਿਆ ਵੀ punjab ਦਾ ਮੁੱਖ ਮੰਤਰੀ ਆਪ ਜਾ ਕੇ ਇਸ ਪਿੰਡ ਦੇ ਸਰਪੰਚੀ ਦੇ ਕਾਗਜ਼ ਭਰਾਉਂਦੇ ਨਜ਼ਰ ਆਉਂਦੇ ਹੋਣ।
70 ਸਾਲਾਂ 'ਚ ਮੈਂ ਕਿਹਾ ਮੁੱਖ ਮੰਤਰੀ ਘਰਾਚੋਂ ਜਿਹੜੇ ਨੇ, ਉਹਨਾਂ ਨੇ ਸਤੌਜ, ਮਹਾਰਾਜਾ ਸਤੌਜ ਸਾਹਿਬ ਵੀ ਗਏ ਉੱਥੇ, ਉਹ ਤਾਂ ਫਿਰ ਆਪਦੇ ਪਿੰਡ ਗਏ, ਇਧਰੋਂ ਉਹ ਸਤੌਜ 'ਚ ਜਾ ਕੇ ਭਰ ਕੇ ਆਏ।
ਸਤੌਜ ਦੀ ਗੱਲ ਹੋਈ।
ਇਹ ਯਾਰ ਬਹੁਤ ਛੋਟਾ ਹੈ, ਮੁੱਖ ਮੰਤਰੀ ਤੇ ਸਰਪੰਚ, ਸਰਪੰਚ ਪਹਿਲੀ ਪੌੜੀ, ਮੁੱਖ ਮੰਤਰੀ punjab ਦੀ ਆਖਰੀ ਪੌੜੀ, ਤੇ ਦੋਨੇ ਪੌੜੀਆਂ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਪਰ ਗੱਲ ਇਹ ਹੈ ਲੋਕਤੰਤਰ ਹੈ, ਜਿਹਦੇ ਸਰਪੰਚ ਵੀ ਬਹੁਤ ਅਹਿਮੀਅਤ ਰੱਖਦਾ ਹੈ ਤੇ ਮੁੱਖ ਮੰਤਰੀ ਸਾਹਿਬ ਵੀ ਬਹੁਤ ਅਹਿਮੀਅਤ ਰੱਖਦੇ ਨੇ, ਪਰ ਹਮੇਸ਼ਾ ਕੱਦ ਹੁੰਦਾ ਹੈ, ਕੱਦ ਨੂੰ ਜਿਹੜਾ ਆਪਣੇ ਜਿਹੜਾ ਇੱਕ ਕਹਿ ਸਕਦਾ ਡੈਕੋਰਮ ਨੂੰ ਮੇਨਟੇਨ ਰੱਖਣਾ ਚਾਹੀਦਾ। ਸੋ ਕਿਰਪਾ ਕਰਕੇ ਇਹ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਘਰਾਚੋਂ 'ਚ ਵੀ ਜੋ ਹੋਇਆ, ਲਖੇਵਾਲ 'ਚ ਜੋ ਹੋਇਆ, ਉਹਨਾਂ ਦੇ ਆਪਦੇ ਔਰ 'ਚ punjab 'ਚ ਜੋ ਹੋ ਰਿਹਾ, punjab ਦਾ ਮੁੱਖ ਮੰਤਰੀ ਜੋ ਕਰ ਰਿਹਾ, ਕਿਰਪਾ ਕਰਕੇ ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਦਿੱਤਾ ਜਾਵੇ। ਬਹੁਤ ਸਮਾਂ ਹੈਗਾ ਹਲੇ ਵੀ ਤੁਹਾਡੇ ਕੋਲੇ ਕੰਮ ਕਰਨਾ।
ਇੱਕ ਥੋੜਾ ਜਿਹਾ ਸਪਸ਼ਟੀਕਰਨ ਆ, ਮਤਲਬ ਵੀ ਜਿਵੇਂ ਬੀਡੀਪੀਓ ਦੀ ਗੱਲ ਆ ਰਹੀ ਆ ਵੀ ਬੀਡੀਪੀਓ ਤੇ ਪ੍ਰੈਸ਼ਰ ਪਾਇਆ ਨਾ, ਤੇ ਜਿਹੜਾ ਘਰਾਚੋਂ ਤਿੰਨ ਸਰਪੰਚਾਂ ਦੇ ਉਮੀਦਵਾਰ ਜਿਹੜੇ ਸੀਗੇ ਉਹਨਾਂ ਦੇ ਕਾਗਜ਼ ਰੱਦ ਕਰੇ ਨੇ, ਉਹ ਬੀਡੀਪੀਓ ਦੀ ਜਿਹੜੀ ਮਤਲਬ ਰਿਪੋਰਟ ਆ ਉਹਦੇ ਆਧਾਰ ਤੇ ਕਰੇ।
ਜੀ ਹਾਂ ਜੀ ਜੀ ਜੀ, ਮੈਂ ਬਿਲਕੁਲ, ਮੈਂ ਪਹਿਲਾਂ ਹੁਣੇ ਕਹਿ ਕੇ ਹਟਿਆ, ਜਿੱਥੇ ਬੀਡੀਪੀਓ ਨੇ ਗਲਤੀ ਕੀਤੀ ਹੈ ਉਹਦੇ ਖਿਲਾਫ ਕਾਰਵਾਈ 100%। ਮੈਂ ਹੁਣੇ ਬੋਲ ਕੇ ਹਟਿਆ, ਜਿਹੜੇ ਅਫਸਰ ਜੇ ਬੀਡੀਪੀਓ ਨੇ ਗਲਤੀ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਆ ਕਦੇ ਵੀ ਕਿ ਜਿੱਥੇ ਗਲਤੀ ਕਰਦੀ ਬੀਡੀਪੀਓ ਫੇਰ ਵੀ ਉਹਨੂੰ ਕਵਰ ਕਰੀਏ। ਬੀਡੀਓ ਨੇ ਜਿੱਥੇ ਧੱਕੇਸ਼ਾਹੀ ਨਾਲ ਕਾਗਜ਼ ਰੱਦ ਕੀਤੇ ਨੇ, ਉੱਥੇ ਉਹਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਜਿੱਥੇ ਉਹ ਸਹੀ ਹੈ ਬਤੌਰ ਅਫਸਰ, ਜਿਹੜੀ ਉਹ ਕਾਰਵਾਈ ਅਲੱਗ ਹੈ, ਪਰ ਤੁਸੀਂ ਕਿਸੇ ਨੂੰ ਹਿਊਮਿਲੇਟ ਕਰਨਾ, ਕਿਸੇ ਦੀਆਂ ਗੱਡੀਆਂ ਚੈੱਕ ਕਰਾ ਕੇ ਉਹ ਜੋ ਫਿਰ ਸਮਾਨ ਨਾ ਮਿਲਣਾ, ਮੈਂ ਫੇਰ ਐਂਡ 'ਚ ਕਹਿਣਾ ਕਿ ਬੀਬਾ ਜੀ, ਤੁਸੀਂ ਜਨਤਕ ਤੌਰ ਤੇ ਇਸ ਗੱਲ ਦੀ ਮਾਫੀ ਮੰਗੋ, ਕਿਉਂਕਿ ਉਸ ਗੱਡੀ ਦੇ ਵਿੱਚੋਂ ਨਹੀਂ ਕੁਝ ਮਿਲਿਆ। ਤੇ ਨਾਲ ਹੀ ਜੇ ਬੀਡੀਓ ਜਿਹੜਾ ਉਹਨੇ ਜਦੋਂ ਗਲਤੀ ਨਹੀਂ ਕੀਤੀ, ਕਿਸੇ ਦੇ ਘਰੇ ਜਾਣਾ ਕੋਈ ਗੁਨਾਹ ਨਹੀਂ ਹੈ। ਵੈਸੇ ਤਾਂ ਉਹ ਗਿਆ ਨਹੀਂ, ਕਿਸੇ ਕੈਂਡੀਡੇਟ ਦੇ ਨਹੀਂ ਗਿਆ, ਪਰ ਕਹਿੰਦੇ ਕੋ ਸੋਹੀ ਜਿਹੜੇ ਬੀਡੀਓ ਹੈ, ਜੇ ਉਹਦੀ ਚੰਗੀ ਛਵੀ ਹੈ, ਜੋ ਉਹਨੇ ਕਿਹਾ ਜਾਂ ਸੁਣਨ ਨੂੰ ਮਿਲਦਾ, ਮੈਂ ਕੋਈ ਬਹੁਤਾ ਆਪਦਾ ਮੇਰੇ ਕੋਈ ਮੈਂ ਕਹਾਂ ਕਿ ਮੇਰੀ ਮਾਸੀ ਦਾ ਮੁੰਡਾ ਨਹੀਂ ਆ, ਉਹ ਮੇਰੇ ਨੇੜੇ ਦਾ ਨਹੀਂ ਹੈ, ਪਰ ਬਤੌਰ ਅਫਸਰ, ਬਤੌਰ, ਕਿਉਂਕਿ ਇਹ ਪ੍ਰਸ਼ਾਸਨ ਜਿਹੜਾ ਨਾ ਅਫਸਰ ਤੇ ਲੀਡਰ ਦੋਨਾਂ ਦੇ ਮੇਲ ਸੁਮੇਲ ਨਾਲ ਜਿਹੜਾ ਨਾ ਇਹ ਸਰਕਾਰਾਂ ਤੇ ਪੰਜਾਬ ਚੱਲਦਾ। ਸੋ ਕਿਰਪਾ ਕਰਕੇ ਇੱਕ ਡੈਕੋਰਮ ਨੂੰ ਮੇਨਟੇਨ ਰੱਖਣਾ ਚਾਹੀਦਾ, ਇੱਕ ਜਿਹੜਾ ਸਿਸਟਮ ਹੁੰਦਾ ਉਹਨੂੰ ਹਮੇਸ਼ਾ ਮੇਨਟੇਨ ਰੱਖਣਾ ਚਾਹੀਦਾ, ਤੇ ਜੇ ਅਫਸਰ ਨੇ ਕੋਈ ਗਲਤੀ ਕੀਤੀ ਹੈ ਉਹਦੀ ਕਾਰਵਾਈ ਹੋਣੀ ਚਾਹੀਦੀ ਹੈ, 100% ਹੋਣੀ ਚਾਹੀਦੀ ਹੈ। ਮੈਂ ਇਸ ਗੱਲ ਦੀ ਮੰਨਦਾ।
ਐਸਡੀਐਮ ਸਾਹਿਬ ਵੱਲੋਂ ਕੋਈ ਸ਼ਿਕਾਇਤ ਨਹੀਂ ਜਾਂਦੀ, ਫਿਰ ਵੀ ਗੱਡੀ ਬੀਡੀਓ ਦੀ ਚੈਕਿੰਗ ਹੁੰਦੀ ਹੈ। ਐਸਡੀਐਮ ਸਾਹਿਬ ਮੀਡੀਆ ਦੇ ਵਿੱਚ ਵੀ ਕਹਿੰਦੇ ਨੇ ਮਤਲਬ ਕੋਈ ਸ਼ਿਕਾਇਤ ਨਹੀਂ ਆਈ ਇਸ ਸੰਬੰਧ ਦੇ ਵਿੱਚ।
ਬਿਲਕੁਲ ਸਾਰੇ ਅਫਸਰਾਂ ਨੇ ਕਿਹਾ, ਹੁਣ ਮੌਕੇ ਤੇ ਡੀਐਸਪੀ, ਐਸਐਸਪੀ ਸਾਹਿਬ ਕੋਲੇ ਕੰਪਲੇਂਟ ਜਾਊਗੀ। 7 ਵਜੇ ਕੰਪਲੇਂਟ ਤੁਸੀਂ ਕਰ ਰਹੇ ਹੋ, 6 ਵਜੇ ਕੰਪਲੇਂਟ ਕਰ ਰਹੇ ਹੋ, 6 ਵਜੇ ਕੰਪਲੇਂਟ ਕਰਕੇ ਤੁਸੀਂ ਐਸਐਸਪੀ ਸਾਹਿਬ ਦੇ ਜਾਊਗੀ, ਉੱਥੋਂ ਆਊਗੀ ਤੇ ਛੁੱਟੀ ਦਾ ਟਾਈਮ ਹੈ, how possible? ਇਸ ਕਰਕੇ ਕਿਰਪਾ ਕਰਕੇ ਇਸ ਗੱਲ ਤੇ ਗੌਰ ਕਰਕੇ ਜਿਹੜੀ ਹੈ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਧਿਆਨ ਦਿਓ, ਬੜਾ ਜ਼ਰੂਰੀ ਹੈ। ਪੰਜਾਬ ਦੇ ਹਾਲਾਤ ਜਿਹੜੇ ਨੇ ਭਰਾਵੋ, ਕਹਿ ਪਹਿਲੀ ਦਿੱਲੀ ਵਾਲੇ ਉੱਤੇ ਕਬਜ਼ਾ ਕਰੀ ਬੈਠੇ ਨੇ, ਤੁਹਾਡੇ ਦਫ਼ਤਰਾਂ ਦੇ ਵਿੱਚ ਉਹਨਾਂ ਨੇ ਆਪਦੇ ਬੰਦੇ ਲਾ ਲਏ, ਤੁਹਾਡੇ ਮੰਤਰੀਆਂ ਦੇ ਵਿੱਚ ਉਹਨਾਂ ਨੇ ਬੰਦੇ ਲਾ ਲਏ। Punjab ਸਾਂਭ ਲਓ, ਕਰਜ਼ੇ 'ਚ ਡੁੱਬ ਗਿਆ, ਇਹ ਡੁੱਬ ਤਾਂ ਗਿਆ ਪਰ ਇਹਨੂੰ ਕੰਗਾਲੀ ਜਿਵੇਂ ਸ਼੍ਰੀਲੰਕਾ ਵਾਲਾ ਹਾਲ ਨਾ ਕਰ ਦਿਓ। ਤੇ ਹਾਲਾਤ ਜਿਹੜੇ ਨੇ ਦੂਜਾ ਬਿਹਾਰ ਯੂਪੀ, ਜਿਹੜੀ ਪੁਰਾਣੀ, ਮੈਂ ਬਿਹਾਰ ਯੂਪੀ ਦੀ ਗੱਲ ਹਮੇਸ਼ਾ ਕਰਦਾ, ਨਵਾਂ ਤਾਂ ਚੰਗਾ ਬਣ ਗਿਆ ਹੁਣ, ਹੁਣ ਤਾਂ ਹਾਲਾਤ ਉੱਥੇ ਚੰਗੇ ਨੇ, ਪਰ ਜਿਹੜੇ ਪੁਰਾਣੇ ਯੂਪੀ ਬਿਹਾਰ ਸੁਣਦੇ ਹੁੰਦੇ ਸੀ ਕਿ ਇੱਥੇ ਕਿਸੇ ਨੂੰ ਗੋਲੀ ਮਾਰਤੀ, ਕਿਤੇ ਕਿਸੇ ਦਾ ਧੱਕਾ ਕਰ ਲਿਆ ਗਿਆ, ਉਹ ਹਾਲਾਤ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ Punjab.
ਸਰ, ਤੁਸੀਂ ਐਲੀਗੇਸ਼ਨ ਲਾ ਰਹੇ ਹੋ ਲਗਾਤਾਰ ਕਿ ਧੱਕੇਸ਼ਾਹੀ ਹੋਈ ਹੈ, ਤਾਂ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਮੈਂ ਬਿਲਕੁਲ ਪਹਿਲਾਂ ਦੱਸਿਆ ਕਿ ਸਾਡੀ ਰਣਨੀਤੀ ਜਿਹੜੀ ਹੈ, ਅਸੀਂ ਧਰਨੇ ਪ੍ਰਦਰਸ਼ਨ ਵੀ ਕੀਤੇ ਨੇ, ਅਸੀਂ ਵਿਰੋਧ ਵੀ ਕੀਤਾ, ਅਸੀਂ ਲੋਕਾਂ ਦੇ ਹੱਕ ਦੇ ਵਿੱਚ ਵੀ ਖੜੇ ਹਾਂ, ਤੇ ਅਸੀਂ ਸਹੀ ਤਰੀਕੇ ਨਾਲ, ਕੋਈ ਇਹ ਨਹੀਂ ਕਿ ਅਸੀਂ ਹੜਕੰਪ ਮਚਾ ਕੇ ਅਸੀਂ ਦੂਜੇ ਦੇ ਧੱਕੇ ਵੀ ਉੱਥੇ ਜਾ ਕੇ ਕੋਈ ਰੌਲਾ ਪਾਉਣਾ ਜਾਂ ਅਸੀਂ ਅਮਨ ਕਾਨੂੰਨ ਨੂੰ ਖਰਾਬ ਕਰਨਾ। ਸਹੀ ਤਰੀਕੇ ਨਾਲ ਅਸੀਂ ਵਿਰੋਧ ਕਰਾਂਗੇ, ਪ੍ਰਦਰਸ਼ਨ ਕਰਾਂਗੇ ਜਿਵੇਂ ਉੱਥੇ ਨਦਾਮਪੁਰ 'ਚ ਕੀਤਾ, ਤੇ ਅੱਗੇ ਲੜਾਈ ਜਿਹੜੀ ਹੈ ਕਾਨੂੰਨੀ ਤੌਰ ਤੇ ਵੀ ਲੜਾਂਗੇ, ਤੇ ਆਪਣੀ ਪਾਰਟੀ ਦੇ ਤੌਰ ਤੇ ਅਸੀਂ ਇਹ ਲੜਾਈ ਜਿੱਥੇ ਵੀ ਹੋਊਗੀ ਉਹ ਜਾਰੀ ਰੱਖਾਂਗੇ।
ਠੀਕ ਹੈ ਸਰ।